ਕਰਦੇ ਹੋ। ਐਂਡ ਕੱਲਾ ਕੱਲਾ ਬੰਦਾ ਜਿਹੜਾ ਵੀ ਇੱਥੇ ਆਇਆ, ਕੱਲਾ ਕੱਲਾ ਕਦਮ ਤੁਹਾਡਾ ਸਾਡੀ ਸਾਰੀ ਸਟਾਰ ਕਾਸਟ ਦੇ ਸਿਰ ਮੱਥੇ, ਕਿਉਂਕਿ ਤੁਹਾਡੀ ਮਿਹਨਤ ਤੇ ਤੁਸੀਂ ਇੱਕ ਜ਼ਰੀਆ ਹੋ ਜਿਹਦੇ ਥਰੂ ਅਸੀਂ ਲੋਕਾਂ ਤੱਕ ਪਹੁੰਚਦੇ ਹਾਂ। ਸੇਮ ਮੈਨੂੰ ਯਾਦ ਆ ਗਿਆ ਪਿਛਲੇ ਸਾਲ ਵਾਲਾ ਕਿ ਜਦੋਂ ਸਾਡਾ ਇੱਕ ਹਫਤਾ ਪੂਰਾ ਹੋਇਆ ਸੀ, ਅਸੀਂ ਮੈਡਲ ਦਾ ਵੀ ਇੱਥੇ ਹੀ ਸੈਲੀਬ੍ਰੇਸ਼ਨ ਕੀਤਾ ਸੀ। ਸੋ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਤੁਸੀਂ ਸਾਡੇ ਨਾਲ ਜੁੜੇ ਹੋ। ਸਾਡੀ ਸਾਰੀ ਸਟਾਰ ਕਾਸਟ ਵੱਲੋਂ ਸਾਰੇ ਮੀਡੀਆ ਦਾ, ਸਾਰੀ ਆਡੀਅੰਸ ਦਾ ਤਹਿ ਦਿਲੋਂ ਧੰਨਵਾਦ। Thank you so much. ਪਹਿਲਾਂ ਦੱਸੋ ਫਿਰ। ਹਾਂਜੀ।
ਸੁਨੇਹੇ ਕਿਸ ਤਰ੍ਹਾਂ ਦੇ ਆਏ, ਪਹਿਲਾਂ ਮੈਂ ਇਹ ਜਾਣਨਾ ਚਾਹੁੰਦਾ, ਫਿਰ ਆਪਾਂ ਸ਼ੁਰੂ ਕਰਦੇ ਹਾਂ ਗੱਲ।
ਅਸੀਂ ਪਹਿਲੀ ਵਾਰੀ ਇਦਾਂ ਦਾ ਅਟੈਂਪਟ ਕੀਤਾ ਸੀ ਕਿ ਫਿਲਮ ਦੇ ਵਿੱਚ ਨਾਲ ਨਾਲ ਐਕਸ਼ਨ ਦੇ ਨਾਲ ਫੈਮਿਲੀ ਇਮੋਸ਼ਨਸ ਹੋਣ, ਹਨਾ। ਸੋ ਵਿੱਚ ਵਿੱਚ ਕਦੇ ਕਦੇ ਬੰਦੇ ਨੂੰ ਡਰ ਵੀ ਲੱਗਦਾ ਕਿ ਯਾਰ ਜਿਹੜੀ ਆਡੀਅੰਸ ਦੇਖਣ ਆਈ ਆ, ਕਿਉਂਕਿ ਇਦਾਂ ਦਾ ਅਟੈਂਪਟ ਮੈਨੂੰ ਇਦਾਂ ਲੱਗਦਾ ਪਰਸਨਲੀ ਤੌਰ ਤੇ ਕਿ ਇਦਾਂ ਦਾ ਅਟੈਂਪਟ ਪੰਜਾਬੀ ਇੰਡਸਟਰੀ 'ਚ ਪਹਿਲਾਂ ਨਹੀਂ ਹੋਇਆ ਸੀ, ਜਿਹਦੇ 'ਚ ਇਮੋਸ਼ਨਸ, ਰੋਮਾਂਸ, ਐਕਸ਼ਨ ਤੇ ਰਿਲੇਸ਼ਨਸ ਦੀ ਜਿਹੜੀ ਅਹਿਮੀਅਤ ਆ ਉਹਨੂੰ ਦਿਖਾਇਆ ਜਾਵੇ। ਬਟ ਬਹੁਤ ਵਧੀਆ ਸਪੋਰਟ, ਬਹੁਤ ਵਧੀਆ ਪਿਆਰ ਮਿਲਿਆ ਆਡੀਅੰਸ ਵੱਲੋਂ। ਐਂਡ ਇੱਥੋਂ ਹੀ ਪਤਾ ਲੱਗਦਾ ਕਿ ਆਡੀਅੰਸ ਫਿਲਮਾਂ ਦੇਖਣਾ ਚਾਹੁੰਦੀ ਆ, ਉਹਨਾਂ ਨੂੰ ਵੱਖਰੀਆਂ ਵੱਖਰੀਆਂ ਚੀਜ਼ਾਂ ਦਿਖਾਉਣ ਲਈ ਸਾਨੂੰ ਵੱਖਰੀਆਂ ਵੱਖਰੀਆਂ ਚੀਜ਼ਾਂ ਬਣਾਉਣੀਆਂ ਚਾਹੀਦੀਆਂ, and we are trying. And ਬਹੁਤ thanks Thind Motion Pictures and Jab Studios ਦਾ ਕਿ ਜਿਨ੍ਹਾਂ ਨੇ ਇਹ ਉਪਰਾਲੇ ਦੀ ਸ਼ੁਰੂਆਤ ਕੀਤੀ, ਤੇ ਬਹੁਤ ਬਹੁਤ ਸ਼ੁਕਰੀਆ।
ਤੁਸੀਂ ਜੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੁਹਾਡੇ ਸਾਰਿਆਂ ਦਾ ਪਹਿਲਾਂ ਤਾਂ ਬਹੁਤ ਜ਼ਿਆਦਾ thank you ਕਰਨਾ ਚਾਹੁੰਦੀ ਹਾਂ ਕਿ ਤੁਸੀਂ ਇੱਕ ਨਵੇਂ ਟੈਲੈਂਟ ਨੂੰ ਇੰਨਾ ਜ਼ਿਆਦਾ ਸਪੋਰਟ ਕਰਦੇ ਹੋ। ਮੈਨੂੰ ਕਮੈਂਟਸ ਦੇ ਵਿੱਚ ਵੀ ਮੈਂ ਬਹੁਤ ਦੇਖਿਆ, ਜਿਹੜੀ ਤੁਸੀਂ ਰੀਲਸ ਸਾਡੀਆਂ ਸ਼ੇਅਰ ਕਰਦੇ ਸੀ ਜਾਂ ਮੈਂ ਰਿਵਿਊਜ਼ ਜਦੋਂ ਵੀ ਪੜ੍ਹਦੀ ਸੀ, ਤਾਂ ਬਹੁਤ ਖੁਸ਼ੀ ਹੁੰਦੀ ਹੈ ਕਿ ਜਦੋਂ ਤੁਸੀਂ ਸਾਰੇ ਜਣੇ ਇੰਨਾ ਸਪੋਰਟ ਕਰਦੇ ਹੋ, ਇੰਨਾ ਪਿਆਰ ਦਿੰਦੇ ਹੋ, ਤਾਂ ਸਾਡਾ ਹੌਸਲਾ ਹੋਰ ਵੱਧਦਾ ਹੈ। And thank you so much ਤੁਹਾਡਾ ਸਾਰਿਆਂ ਦਾ ਕਿ ਸਾਡੀ ਮੂਵੀ ਨੂੰ ਤੁਸੀਂ ਇੰਨਾ ਜ਼ਿਆਦਾ ਵਧੀਆ ਜਿਹੜਾ ਕੀ ਹੈ ਲੋਕਾਂ ਤੱਕ ਪਹੁੰਚਾਇਆ। ਲੋਕਾਂ ਦੇ ਜਦੋਂ ਅਸੀਂ ਰਿਵਿਊਜ਼ ਸੁਣੇ, ਉਸ ਚੀਜ਼ ਤੋਂ ਵੀ ਸਾਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ ਕਿ ਕੁਝ ਨਵਾਂ ਅਗਰ ਅਸੀਂ ਕਰਨ ਦੀ ਟਰਾਈ ਕਰ ਰਹੇ ਹਾਂ ਤਾਂ ਲੋਕ ਉਸ ਚੀਜ਼ ਨੂੰ ਐਪਰੀਸ਼ੀਏਟ ਕਰ ਰਹੇ ਨੇ। So thank you so much.
ਜੀ, ਭੈਣ ਦੇ ਕਿਰਦਾਰ ਨੂੰ।
ਹਾਂਜੀ, ਗੁਰਦੀਪ ਜੀ।
ਤੇ ਤੁਹਾਡਾ ਕਿਰਦਾਰ ਬਹੁਤ ਜ਼ਿਆਦਾ ਪਸੰਦ ਕੀਤਾ ਦਰਸ਼ਕਾਂ ਨੇ।
ਹਾਂਜੀ।
ਬਹੁਤ ਸ਼ੁਕਰੀਆ ਸਾਰਿਆਂ ਦਾ, ਕਿਉਂਕਿ ਮੈਂ ਤੁਹਾਨੂੰ ਹੀ ਬਿਲੋਂਗ ਕਰਦੀ ਹਾਂ ਤੇ ਜੈ ਭਾਜੀ ਹੁਣੀ ਵੀ ਆਪਾਂ ਨੂੰ ਸਾਰਿਆਂ ਨੂੰ ਬਿਲੋਂਗ ਕਰਦੇ ਆ, ਤੇ ਇਹਨਾਂ ਦਾ ਪਹਿਲਾਂ ਸ਼ੁਕਰੀਆ ਕਿ ਇਹ ਸਾਡੇ ਲਈ ਨਵੀਆਂ ਰਾਹਾਂ ਖੋਲ੍ਹ ਰਹੇ ਨੇ।
ਨਹੀਂ ਨਹੀਂ।
ਤੇ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ ਇੰਨੀ ਸਪੋਰਟ ਦੇ ਲਈ। ਥਿੰਦ ਮੋਸ਼ਨ ਵੱਲੋਂ ਗੈਰੀ ਭਾਜੀ ਉਹਨਾਂ ਨੇ ਪੂਰਾ ਪ੍ਰੋਜੈਕਟ ਦੇਖਿਆ, ਇਹਨਾਂ ਦਾ ਬਹੁਤ ਸ਼ੁਕਰੀਆ। ਤੇ ਕਰੈਕਟਰ ਨੂੰ ਬਹੁਤ ਮੈਨੂੰ ਲੱਗਿਆ ਸੀਗਾ ਕਿ ਪਸੰਦ ਕਰਨਗੇ, ਜਿਵੇਂ ਦਾ ਅਸੀਂ ਸ਼ੂਟ ਕੀਤਾ ਸੀਗਾ ਜਾਂ ਜਿਵੇਂ ਦਾ ਕੰਮ ਕਰਵਾਇਆ ਗਿਆ ਜਾਂ ਜਿਵੇਂ ਦਾ ਕਰੈਕਟਰ ਲਿਖਿਆ ਗਿਆ। ਤੇ ਬਹੁਤ ਸਾਰੇ ਸੁਨੇਹੇ ਆਏ। ਕੱਲ੍ਹ ਵੀ ਕਿਸੇ ਨੇ ਇੱਕ ਸੁਨੇਹਾ ਭੇਜਿਆ ਸੀਗਾ, ਮੈਂ ਪੁੱਛਿਆ ਸੀਗਾ ਕਿ ਤੁਹਾਨੂੰ ਫਿਲਮ ਕਿਵੇਂ ਦੀ ਲੱਗੀ, ਉਹ ਕਹਿੰਦੇ ਕਿ ਮੈਂ ਆਪਣੀ ਭੈਣ ਨੂੰ 4 ਸਾਲ ਬਾਅਦ ਕਾਲ ਕੀਤੀ ਹੈ ਇਹ ਫਿਲਮ ਦੇਖ ਕੇ, ਮੈਨੂੰ ਲੱਗਦਾ ਕਿ ਜਿਹੜੀ ਫਿਲਮ ਹੁੰਦੀ ਆ, ਉਹ ਪੂਰਾ ਸਿਨੈਰੀਓ ਤਾਂ ਨਹੀਂ ਬਦਲ ਸਕਦੀ, ਪਰ ਕਿਤੇ ਨਾ ਕਿਤੇ ਅਗਰ ਉਹ ਪੋਜ਼ਿਟਿਵ ਇਫੈਕਟ ਸੁਸਾਇਟੀ ਤੇ, ਕਿਉਂਕਿ ਉਹ ਸੁਸਾਇਟੀ ਦੇ ਲਈ ਬਣੀ ਹੁੰਦੀ ਆ ਫਿਲਮ, ਅਗਰ ਉਹ 1% ਵੀ ਪੋਜ਼ਿਟਿਵ ਇਫੈਕਟ ਜਾਂ ਕੋਈ ਪੋਜ਼ਿਟਿਵ ਚੇਂਜ ਲੈ ਕੇ ਆ ਰਹੀ ਹੈ, ਤਾਂ ਫਿਰ ਉਹਦੇ ਮੇਕਰ ਸਕਸੈਸਫੁਲ ਹੋ ਜਾਂਦੇ ਨੇ। ਸੋ ਉਹਦੇ ਲਈ ਮੈਨੂੰ ਲੱਗਦਾ ਕਿ ਸਾਡੇ ਡਾਇਰੈਕਟਰ ਸਰ, ਸਾਡੇ ਫਿਲਮ ਦੇ ਰਾਈਟਰ, ਸਕਰੀਨ ਰਾਈਟਰ, ਫਿਲਮ ਦੀ ਪੂਰੀ ਕਾਸਟ ਸਾਰੀ ਸਕਸੈਸਫੁਲ ਰਹੀ ਹੈ ਕਿ ਅਸੀਂ ਇੱਕ ਪੋਜ਼ਿਟਿਵ ਚੇਂਜ ਲਿਆ ਸਕੇ ਹਾਂ ਫਿਲਮ ਦੇ ਜ਼ਰੀਏ। ਸੋ ਫਿਲਮ ਜਿਵੇਂ ਪਹੁੰਚੀ ਆ, ਜੁਨੇਜਾ ਸਰ ਹੋਰਾਂ ਦਾ ਬਹੁਤ ਸ਼ੁਕਰੀਆ, ਅੰਮ੍ਰਿਤਪਾਲ ਭਾਜੀ ਉਹਨਾਂ ਦਾ ਬਹੁਤ ਸ਼ੁਕਰੀਆ ਕਿ ਜਿੰਨੇ ਜ਼ਰੀਏ ਲੱਗੇ ਫਿਲਮ ਨੂੰ ਬਣਾਉਣ 'ਚ ਅਤੇ ਉਸ ਤੋਂ ਬਾਅਦ ਉਸ ਫਿਲਮ ਨੂੰ ਤੁਹਾਡੇ ਤੱਕ, ਆਡੀਅੰਸ ਤੱਕ ਪਹੁੰਚਾਉਣ ਦੇ ਲਈ। ਤੇ ਮੈਨੂੰ ਮੈਕਸਿਮਮ ਸੁਨੇਹੇ ਇਹ ਵੀ ਆ ਰਹੇ ਨੇ ਕਿ ਤੁਹਾਡਾ ਕਰੈਕਟਰ ਬਹੁਤ ਸੋਹਣਾ ਸੀ, ਪਰ ਤੁਸੀਂ ਜੈ ਭਾਜੀ ਨੂੰ ਸਾਡਾ ਸੁਨੇਹਾ ਦੇ ਦੋਗੇ? ਸੋ ਮੈਂ ਇੱਕ ਸਟੋਰੀ ਮੈਂਸ਼ਨ ਕੀਤੀ, ਉਸ ਤੋਂ ਬਾਅਦ ਮੈਨੂੰ ਲੱਗਦਾ ਕੋਈ 50 ਸੁਨੇਹੇ ਆਏ ਹੋਣਗੇ, ਭਾਜੀ ਤੁਹਾਨੂੰ ਪਟਿਆਲੇ ਲੋਕੀ ਉਡੀਕ ਰਹੇ ਨੇ।